ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਨਿਤਨੇਮ ਕਰਨਾ ਕਿਉਂ ਜ਼ਰੂਰੀ ਹੈ, ਨੇਮ ਕਿਉਂ ਨਹੀਂ ਨਿਭਦਾ। ਕਹਿਣ ਦਾ ਮਤਲਬ ਇਹ ਹੈ ਦੋਸਤੋ, ਮੇਰੀ ਸਾਧ ਸੰਗਤ, ਪਿਆਰੀ ਸਾਧ ਸੰਗਤ ਜੀ, ਵੀ ਜਿੱਦਾਂ ਨਿਤਨੇਮ ਆਪਾਂ ਕਰਦੇ ਹਾਂ, ਕਈ ਕਹਿੰਦੇ ਨੇ ਵੀ ਹਨਾ 2-4 ਦਿਨ ਕਰ ਲਿਆ ਨਿਤਨੇਮ, ਉਸ ਤੋਂ ਬਾਅਦ ਨਿਤਨੇਮ ਬੰਦਾ ਭੁੱਲ ਜਾਂਦਾ, ਨਹੀਂ ਹੁੰਦਾ। ਠੀਕ ਹੈ ਜੀ। ਤੇ 2-4 ਦਿਨ ਕਰ ਲਿਆ, ਫਿਰ 2-4 ਦਿਨ ਲੰਘ ਜਾਂਦੇ ਨੇ। ਮੰਨ ਲਓ ਲਗਾਤਾਰ ਡੇਲੀ ਉੱਠਣਾ 4 ਵਜੇ, 3 ਵਜੇ, 2 ਵਜੇ ਡੇਲੀ ਪਾਠ ਕਰਨਾ, ਨਿਤਨੇਮ ਕਰਨਾ, ਇਹ 100 ਚੋਂ ਬਹੁਤ ਕੰਮ, ਮੰਨ ਲਓ 20, 30, 40% ਹਨਾ, ਚਲੋ ਹੈਗੇ ਨੇ ਤਾਂ ਸਿੱਖ ਹਨਾ, ਪੱਕੇ ਸਿੱਖ ਜਿਹੜੇ ਉੱਠਦੇ ਹੀ ਉੱਠਦੇ ਨੇ, ਮੀਂਹ ਜਾਂ ਹਨੇਰੀ ਜਾਂ ਤੂਫਾਨ, ਉਹਨਾਂ ਨੇ ਆਪਣਾ ਕੰਮ ਕਰਨਾ ਹੀ ਕਰਨਾ। ਵੀ ਇਹ ਨਿਤਨੇਮ ਆ ਵੀ ਇਹ ਆਪਾਂ ਰੈਗੂਲਰ ਕਿਉਂ ਨਹੀਂ ਕਰ ਪਾਉਂਦੇ, ਕਾਰਨ ਕੀ ਹੈ ਇਹਦਾ? ਇਹਦਾ ਕਾਰਨ ਧੰਨ ਗੁਰੂ ਰਾਮਦਾਸ ਜੀ ਸੱਚੇ ਪਿਤਾ ਗੁਰੂ ਮਹਾਰਾਜ ਦੱਸਦੇ ਨੇ, ਜਿਵੇਂ ਕਿ ਇੱਕ ਵਿਅਕਤੀ, ਇੱਕ ਬੰਦਾ ਜਦੋਂ ਕਿਸਾਨ ਆਪਣਾ ਖੇਤਾਂ 'ਚ ਹਲ ਵਾਹੁੰਦਾ, ਖੇਤੀ ਕਰਦਾ, ਚਾਹੇ ਉਹਦਾ ਮਨ ਹੋਵੇ ਜਾਂ ਮਨ ਨਾ ਹੋਵੇ ਤਾਂ ਵੀ ਉਹ ਕੰਮ ਕਰਦਾ। ਇਹਦਾ ਮਤਲਬ ਕੀ ਹੈ ਵੀ ਉਹ ਕੰਮ ਮਨ ਹੋਵੇ ਚਾਹੇ ਨਾ ਹੋਵੇ, ਕਿਉਂਕਿ ਜ਼ਰੂਰਤ ਆ ਉਹਦੀ। ਇੱਕ ਵਿਅਕਤੀ ਸਟੋਰ ਜਾਂ ਦੁਕਾਨ ਦਾ ਕੰਮ ਕਰਦਾ, ਮੀਂਹ ਆਵੇ ਹਨੇਰੀ ਆਵੇ ਤਾਂ ਵੀ ਉਹ ਦੁਕਾਨ 'ਤੇ ਜਾਂਦੀ ਜਾਂਦਾ। ਠੀਕ ਹੈ ਜੀ। ਇੱਕ ਹਾਕਮ ਦੇ ਲੱਗਿਆ ਕੋਈ ਪ੍ਰਾਈਵੇਟ ਨੌਕਰ ਹਨਾ, ਨੌਕਰੀ ਕਰਦਾ 10,000 15,000 'ਤੇ, ਉਹ ਵੀ ਕਿਸੇ ਵੀ ਮੁਸੀਬਤ ਕੋਈ ਵੀ ਹਨਾ ਕੰਮ ਹੋ ਜੇ ਤਾਂ ਵੀ ਉਹਨਾਂ ਨੇ ਉੱਥੇ ਕੰਮ 'ਤੇ ਜਾਣਾ ਹੀ ਜਾਣਾ। ਇਹਦੇ ਕਹਿਣ ਦਾ ਮਤਲਬ ਸੱਚੇ ਪਾਤਸ਼ਾਹ ਦਾ ਗੁਰੂ ਮਹਾਰਾਜ ਕਹਿੰਦੇ ਨੇ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਕੋਈ ਚੀਜ਼ ਕਿਸੇ ਦੀ ਲੋੜ ਬਣ ਜਾਂਦੀ ਆ ਤਾਂ ਉਹ ਬੰਦਾ ਕੰਮ ਨਹੀਂ ਛੱਡਦਾ। ਹੁਣ ਜੇ ਖੇਤੀ ਵਾਲਾ ਖੇਤੀ ਛੱਡ ਦੂ ਤਾਂ ਪਰਿਵਾਰ ਕਿਵੇਂ ਪਾਲੂ, ਸਟੋਰ ਵਾਲਾ ਕੰਮ ਛੱਡ ਦੂ ਤਾਂ ਆਪਣਾ ਪਰਿਵਾਰ ਕਿਵੇਂ ਪਾਲੂ, ਤੇ ਜੇ ਕੋਈ ਹਾਕਮ ਦੀ ਨੌਕਰੀ ਕਰਦਾ ਗਾ, ਜੇ ਉਹ ਆਪਣਾ ਕੰਮ ਛੱਡ ਦੂ ਤਾਂ ਪਰਿਵਾਰ ਕਿਵੇਂ ਪਾਲੂ। ਮੰਨ ਕੇ ਚੱਲੋ ਦੁਨੀਆ ਦਾ ਕੋਈ ਵੀ ਕੰਮ ਕਰਦਾ ਵਿਅਕਤੀ ਜੇ ਉਹ ਕੰਮ ਨਾ ਕਰੇ ਤਾਂ ਉਹ ਪਰਿਵਾਰ ਨਹੀਂ ਪਾਲ ਸਕਦਾ। ਤੇ ਇਹ ਤਿੰਨੇ ਕੰਮ ਕਰਦੇ ਨੇ, ਪਰ ਗੁਰਬਾਣੀ ਨੂੰ ਲੋੜ ਨਹੀਂ ਸਮਝਦੇ ਵੀ ਚਲੋ ਕਰ ਲਿਆ ਤਾਂ ਵੀ ਠੀਕ ਹੈ, ਨਹੀਂ ਕਰ ਲਿਆ ਤਾਂ ਵੀ ਠੀਕ ਆ। ਜਦੋਂ ਕਿਸੇ ਬੰਦੇ ਨੇ ਐਂ ਸਵਾਲ ਪੁੱਛਿਆ ਹਨਾ ਵੀ ਐਂ ਕਰਕੇ ਵੀ ਤੁਸੀਂ ਆਹ ਕੰਮ ਕਰ, ਉਹ ਕਹਿੰਦੇ ਵੀ ਸਾਡੇ ਪਰਿਵਾਰ ਦੀ ਲੋੜ ਆ ਵੀ ਤਾਂ ਸਾਨੂੰ ਇਹ ਕੰਮ ਕਰਨਾ ਪਊਗਾ, ਕਿਉਂਕਿ ਇਹ ਪਰਿਵਾਰ ਦੀ ਲੋੜ ਬਣ ਚੁੱਕਿਆ। ਕੋਈ ਬਿਜ਼ਨਸਮੈਨ ਬਿਜ਼ਨਸ ਕਰਦਾ, ਖੇਤੀ ਕਰਦਾ ਹਨਾ, ਕਿਸੇ ਵੀ ਪ੍ਰਕਾਰ ਦਾ ਕੰਮ ਕਰਦਾ, ਉਹਨਾਂ ਦੀ ਇਹ ਲੋੜ ਬਣ ਚੁੱਕਿਆ ਤਾਂ ਇਹ ਜ਼ਰੂਰੀ ਆ ਤੇ ਉਹ ਕਰਦੇ ਨੇ। ਸੱਚੇ ਪਿਤਾ ਹਜ਼ੂਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਜਿਸ ਤਰ੍ਹਾਂ ਬੰਦਿਆ ਤੇਰਾ ਕੰਮ ਖੇਤੀ ਵਾਲਿਆਂ ਨੂੰ ਕਹਿੰਦੇ ਨੇ ਹਨਾ, ਖੇਤੀ ਨੂੰ ਅੱਡ ਕਹਿੰਦੇ ਨੇ। ਜਿਵੇਂ ਖੇਤੀ ਕਰਦਾ, ਚਾਹੇ ਸਟੋਰ ਦਾ ਕੰਮ ਕਰਦਾ ਤੇ ਚਾਹੇ ਉਹ ਕਿਸੇ ਹਾਕਮ ਦੀ ਨੌਕਰੀ ਕਰਦਾ, ਜਿਸ ਤਰ੍ਹਾਂ ਤੇਰਾ ਕੰਮ ਪਰਿਵਾਰ ਦੀ ਲੋੜ ਬਣ ਚੁੱਕਿਆ ਵੀ ਤੂੰ ਨਹੀਂ ਛੱਡ ਸਕਦਾ, ਉਸੇ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਜਿਸ ਦਿਨ ਗੁਰਬਾਣੀ, ਜਿਸ ਦਿਨ ਤੇਰੀ ਜਿਹੜੀ ਰੱਬ ਦੀ ਆਤਮਾ, ਤੇਰੇ ਅੰਦਰਲੇ ਰੱਬ ਦੀ ਆਤਮਾ ਜਦੋਂ ਤੇਰਾ ਲੋੜ ਬਣ ਗਈ, ਤਾਂ ਕਹਿੰਦਾ ਆਤਮਾ ਦੀ ਲੋੜ ਬਣ ਗਈ ਨਾ, ਜਿਹੜੀ ਆਪਣੀ ਗੁਰਬਾਣੀ ਦੇ ਸ਼ਬਦ ਨੇ, ਗੁਰੂ ਮਹਾਰਾਜ ਕਹਿੰਦੇ ਨੇ ਰੱਬ ਦੀ ਜਿਹੜੀ ਆਤਮਾ ਤੇ ਉਹਦੀ ਲੋੜ ਬਣ ਗਈ, ਰੱਬ ਦੀ ਆਤਮਾ ਦੀ ਲੋੜ ਸ਼ਬਦ ਬਣ ਗਿਆ। ਸ਼ਬਦ ਮਤਲਬ ਕਿ ਰੱਬ ਦੀ ਆਤਮਾ ਦੀ ਲੋੜ ਗੁਰੂ ਹੋ ਗਿਆ, ਸ਼ਬਦ ਲਾ ਲਓ ਹਨਾ। ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਦੱਸੇ ਗੁਰੂ ਪਾਤਸ਼ਾਹ ਕਹਿੰਦੇ ਨੇ ਗੁਰੂ ਮਾਣਿਓ ਗ੍ਰੰਥ, ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਜ ਤੋਂ ਬਾਅਦ ਮੱਥਾ ਟੇਕਣਾ ਸਿੱਖਾਂ ਨੇ, ਠੀਕ ਹੈ ਜੀ। ਜਿਹੜੀ ਰੱਬ ਦੀ ਆਤਮਾ ਆਪਣੇ ਸਰੀਰ 'ਚ ਆਤਮਾ, ਜਦੋਂ ਇਹਦੀ ਲੋੜ, ਆਤਮਾ ਦੀ ਲੋੜ ਗੁਰੂ ਹੋ ਗਿਆ, ਸ਼ਬਦ ਹੋ ਗਿਆ, ਤਾਂ ਬੰਦਾ ਕਦੇ ਵੀ ਗੁਰਬਾਣੀ ਤੋਂ ਇੱਕ ਦਿਨ ਵੀ ਉੱਕ ਨਹੀਂ ਸਕਦਾ ਵੀ ਮੈਂ ਕਰਦਾ ਨਹੀਂ। ਜਿਸ ਦਿਨ ਉਹਨੇ ਨਹੀਂ ਕਰੀ ਤਾਂ ਉਹਨੂੰ ਅੰਦਰੋਂ ਬੇਚੈਨੀ ਹੋ ਜੂ, ਮੈਂ ਅੱਜ ਕਿਉਂ ਨਹੀਂ ਕਰੀ। ਠੀਕ ਹੈ ਜੀ ਸਾਧ ਸੰਗਤ ਜੀ। ਤਾਂ ਧੰਨ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਬੜੇ ਪਿਆਰ ਨਾਲ ਆਪਾਂ ਨੂੰ ਦੱਸਿਆ ਸੀ, ਠੀਕ ਹੈ ਜੀ। ਤੇ ਆਪਾਂ ਉਹਨਾਂ ਦੇ ਜਿਵੇਂ ਮਤਲਬ ਹਿਸਟਰੀ, ਆਪਣਾ ਇਤਿਹਾਸ ਜੇ ਲਿਖਿਆ, ਉਹ ਤੁਹਾਡੇ ਨਾਲ ਸਾਂਝਾ ਕਰਿਆ ਵੀ ਕਿਉਂ ਨਿਤਨੇਮ ਆਪਾਂ ਨੂੰ, ਕਿਉਂ ਜਿਹੜੇ ਲੋਕ ਨਹੀਂ ਕਰ ਪਾਉਂਦੇ ਤਾਂ ਉਹਨਾਂ ਵਾਸਤੇ ਇਹ ਚਲੋ ਵਧੀਆ ਸੰਦੇਸ਼ ਹੋਊ ਹਨਾ। ਤੇ ਇਸ ਤੋਂ ਬਾਅਦ ਜੇ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਵੀਡੀਓ ਦੀ ਲੋੜ ਲੱਗਦੀ ਹੈ ਵੀ ਆਹ ਚੀਜ਼ ਆਪਾਂ ਨੇ ਉਹ ਕਰਨੀ ਹੈ, ਤਾਂ ਮੈਨੂੰ ਕਮੈਂਟ ਕਰਿਆ ਕਰੋ, ਠੀਕ ਹੈ ਦੋਸਤੋ। ਆਪਾਂ ਰਲ ਮਿਲ ਕੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਆਪਾਂ ਸਿੱਖੀ ਪ੍ਰਤੀ ਹੈ ਨਾ, ਜਿੰਨਾ ਵੀ ਹੋ ਸਕਿਆ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਜਾਗਰੂਕ ਕਰਾਂਗੇ, ਠੀਕ ਹੈ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।